ਦੂਸਰੀ ਗੱਲ ਆ ਵੀ ਇਹਨੂੰ ਉਬਾਲਣਾ ਕਿਉਂ ਹੈ?
ਹੂੰ।
ਉਬਾਲਣਾ ਇਹਨੂੰ ਆਇਆ ਵੀ ਇਹਦੀ ਜਰਮੀਨੇਸ਼ਨ ਖਤਮ ਕਰਨੀ ਹੁੰਦੀ ਹੈ। ਮਸਾਲੇ ਜਿਹੜੇ ਹੈਗੇ ਆ ਇਹ ਗ੍ਰਾਈਂਡ ਹੁੰਦੇ ਆ, ਜਾਂ ਤਾਂ ਕੁੰਡੇ ਕੁੱਟੇ ਜਾਂਦੇ ਆ ਤੇ ਜਾਂ ਗ੍ਰਾਈਂਡ ਹੁੰਦੇ ਆ, ਇਹ ਚੱਕੀ 'ਚ ਨਹੀਂ ਪੀਸੇ ਜਾਂਦੇ।
ਹੂੰ।
ਸਾਡੇ ਕੀ ਨੱਬੇ ਪਰਸੈਂਟ ਜਿਹੜੀਆਂ ਸਾਡੀਆਂ ਛੋਟੀਆਂ ਦੁਕਾਨਾਂ ਵਾਲੇ, ਕਰਿਆਨੇ ਵਾਲੇ ਆ, ਉਹ ਚੱਕੀ ਪੀਸ ਕੇ ਵੇਚੀ ਜਾਂਦੇ ਆ। ਚੱਕੀ
ਹਲਦੀ ਦਾ ਜਿਹੜਾ ਪਾਊਡਰ ਆ ਉਹ ਕਿਵੇਂ ਬਣਾਇਆ ਜਾਂਦਾ ਤੇ ਹਲਦੀ ਨੂੰ ਸਟੋਰ ਕਿਵੇਂ ਕੀਤਾ ਜਾਂਦਾ, ਉਸ ਬਾਰੇ ਹੁਣ ਆਪਾਂ ਗੱਲਬਾਤ ਕਰਾਂਗੇ। ਜਿਹੜੀ ਹਲਦੀ ਆ ਜੀ, ਜਦੋਂ ਆਪਾਂ ਇਹਦੀ ਪਟਾਈ ਕਰ ਲਈ, ਉਸ ਤੋਂ ਬਾਅਦ ਇਹਨੂੰ ਕਿਵੇਂ ਆਪਾਂ ਸੰਭਾਲ ਕਰਨੀ ਆ ਤੇ ਕਿੰਨੇ ਸਮੇਂ ਵਾਸਤੇ ਇਹ ਸਟੋਰ ਕੀਤੀ ਜਾ ਸਕਦੀ ਹੈ ਘਰ ਵਿੱਚ ਇਹਦੀਆਂ ਗੰਢੀਆਂ?
ਗੰਢੀਆਂ ਵੇਖੋ ਜੀ, ਭਾਵੇਂ ਇਹਨੂੰ ਜਿੰਨੇ ਮਰਜ਼ੀ ਸਾਲ ਰੱਖ ਲਓ, ਪਹਿਲਾਂ ਤਾਂ ਤੁਹਾਡਾ ਨਾ ਇਹਨੂੰ ਉਬਾਲਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਹਲਦੀ ਦੀ ਪਟਾਈ ਤੋਂ ਬਾਅਦ ਜਦੋਂ ਆਪਾਂ ਫਸਲ ਪੱਟ ਲਈ ਤੇ ਇਹਦੇ ਜਿਹੜੇ ਮਦਰ ਰੂਟ ਹੁੰਦੇ ਆ ਬਲਬ, ਇਹਨੂੰ ਅਲੱਗ ਕਰ ਲਓ।
ਜੀ,
ਆਹ ਜਿਹੜੇ ਆਹ ਮਦਰ ਰੂਟ ਹੁੰਦੇ ਆ, ਇਹ ਹਰ ਪਲਾਂਟ ਮਾਰ ਇੱਕ ਨਿਕਲਣਾ ਤੁਹਾਡਾ।
ਹੂੰ, ਹੂੰ,
ਜੇ ਚੰਗਾ ਤੁਹਾਡਾ ਪਲਾਂਟ ਭਾਰੀ ਹੈ ਤੇ ਜਿੰਨੇ ਤੁਹਾਡੇ ਬੂਟੇ ਬਾਹਰ ਹੋਣਗੇ ਫੋੜ ਜੀ, ਉਹ ਰੇਕ ਦੇ ਥੱਲੇ ਬਣ ਜਾਂਦਾ ਇੱਕ ਤਕਰੀਬਨ।
ਹੂੰ,
ਜਿਹੜਾ ਜਿਹੜਾ ਚੰਗਾ ਪਲਾਂਟ ਹੈ, ਕਹਿੰਦਾ ਮੁੱਲ ਜਿਹੜਾ ਛੋਟਾ ਪਲਾਂਟ ਜਿਹੜਾ ਹੈਗਾ ਬਾਹਲੀ ਲੰਮੀ ਫੋੜ ਕਰ ਗਿਆ, ਉਹਦੇ ਥੱਲੇ ਨਹੀਂ ਬਣਦਾ ਇਹ।
ਜੀ ਜੀ। ਹੂੰ।
ਤੇ ਇਹਦੇ ਇਹਨੂੰ ਅਲੱਗ ਕਰ ਲਓ, ਜਿਹੜੀ ਤੁਹਾਡੀ ਫਿੰਗਰ ਉਹਨੂੰ ਅਲੱਗ ਕਰ ਲਓ।
ਜੀ।
ਕੋਸ਼ਿਸ਼ ਕਰੋ ਨੜਿਨਵੇਂ ਪਰਸੈਂਟ ਇਹਨੂੰ ਬੀਜੋ,
ਠੀਕ ਹੈ।
ਇਹਦੀ ਅੱਖਾਂ ਜ਼ਿਆਦਾ ਹੁੰਦੀਆਂ।
ਹੂੰ।
ਤੇ ਜਿਹੜੀ ਫਿੰਗਰ ਆ ਤੁਸੀਂ ਅਲੱਗ ਕਰ ਲਈ, ਤੇ ਜਿਹੜੀ ਫਿੰਗਰ ਹੈ ਉਹਨੂੰ ਉਸ ਤੋਂ ਮਗਰੋਂ ਤੁਸੀਂ ਜਿਹੜੀਆਂ ਤੁਹਾਡੀਆਂ ਆਹ ਬੋਰੀਆਂ, ਅਸੀਂ ਤਾਂ ਉਹਨੂੰ ਪੱਟ ਕੇ ਸ- ਸਮੇਤ ਮਿੱਟੀ ਰੱਖ ਦਿੰਦੇ ਹਾਂ, ਕੋਈ ਸਾਡਾ ਏਰੀਆ ਜ਼ਿਆਦਾ ਹੁੰਦਾ, ਅਸੀਂ ਤਾਂ ਇਕੱਠੀ ਰੱਖ ਦਿੰਦੇ ਹਾਂ ਐਂ ਕਰਕੇ।
ਜੀ। ਜੀ।
ਤੇ ਉਦੋਂ ਪੱਟ ਕੇ ਉਦੋਂ ਮਗਰੋਂ ਅਸੀਂ ਇਹਦੇ 'ਤੇ ਉਹ ਮਿੱਟੀ ਨਾਲ ਹੀ ਹੁੰਦੀ ਹੈ, ਫਿਰ ਇਹਨੂੰ ਪਰਾਲੀ ਨਾਲ ਢੱਕ ਦਿੰਦੇ ਸੀ।
ਠੀਕ।
ਪਰਾਲੀ ਇਹਦੇ 'ਤੇ ਪਾਰਨੇ ਸੀ ਦੋ ਢਾਈ ਫੁੱਟ, ਢਾਈ ਢਾਈ ਫੁੱਟ ਹੀ ਪਾਰਨੇ ਕਹਿੰਦਾ ਮਤਲਬ ਪਰਾਲੀ ਇਹਦੇ 'ਤੇ, ਵੀ ਇਹਨੂੰ ਪਾਸੇ ਹਵਾ ਨਾ ਵੀ ਹਵਾ ਨਾ ਲੱਗੇ ਸੁੱਕੀ।
ਜੀ। ਹੂੰ।
ਉਹ ਇਸ ਤਰ੍ਹਾਂ ਵਧੀਆ ਸਿੱਲੀ ਮਿੱਟੀ ਪਈ ਰਹਿੰਦੀ ਹੈ। ਤੇ ਕਈ ਕਿਸਾਨ ਇਹਨੂੰ ਗੱਟਾਂ 'ਚ ਭਰ ਦਿੰਦੇ ਰੇਹ ਵਾਲਿਆਂ 'ਚ, ਉੱਥੇ ਪੜਸੇਖ ਆ ਜਾਂਦੀ, ਉੱਥੇ ਹੁਣ ਬੜਾ ਰੱਖੀ ਉਹਨੂੰ ਮਾਰਚ ਦੇ ਮਹੀਨੇ, ਪਰ ਉਹਦੇ ਫੁੱਟਣ ਲੱਗ ਪੈਂਦੀ ਪੜਸੇਖ ਆ ਕੇ, ਉਹ ਝਾੜ ਨਹੀਂ ਦਿੰਦੀ।
ਹੂੰ।
ਇਹਨੂੰ ਜੇ ਰੱਖਣਾ ਤੁਸੀਂ ਤਾਂ ਜਿਹੜੇ ਆ ਗੰਢਿਆਂ ਵਾਲੇ ਗੱਟੇ ਹੁੰਦੇ ਆ ਜਾਂ ਜਿਹੜੀਆਂ ਜੂਟ ਵਾਲੀਆਂ ਬੋਰੀਆਂ, ਉਹਦੇ ਭਰ ਕੇ ਰੱਖੋ, ਫਿਰ ਤੁਹਾਡੀ ਹਲਦੀ ਦੀ ਹਵਾ ਕ੍ਰੋਸ ਹੋ।
ਜਿਹੜੇ ਜਿੰਨਾ ਵੀ ਦੀ ਹਵਾ ਕ੍ਰਾਸ ਹੁੰਦੀ ਸਟੋਰ ਕਰ ਲਈ ਆ। ਤੇ ਆਪਾਂ ਜਿਵੇਂ ਮੰਨ ਲਓ ਇਹਦਾ ਘਰੇ ਆ, ਘਰ ਵਾਸਤੇ ਆਮ ਕਿਸਾਨਾਂ ਕੋਲੇ ਮਰਲਾ, ਦੋ ਮਰਲੇ, ਚਾਰ ਮਰਲੇ ਲੱਗਿਆ ਹੁੰਦਾ ਘਰ ਵਾਸਤੇ, ਉਹਦੇ ਵਿੱਚ ਆਪਾਂ ਪੱਟ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਪਾਊਡਰ ਬਣਾਉਣ ਦਾ ਨਹੀਂ ਪਤਾ ਲੱਗਦਾ ਵੀ ਕਿਵੇਂ ਬਣਦਾ ਇਹਦਾ। ਉਹਦੇ ਵਾਸਤੇ ਉਹਦੇ ਪਾਊਡਰ ਦੀ ਵਿਧੀ ਕੀ ਆ ਜਿਹੜਾ ਵਧੀਆ ਤਰੀਕੇ ਨਾਲ ਬਣ ਜਾਵੇ?
ਜੇ ਵੇਖੋ ਜੀ, ਤੁਹਾਡੇ ਕੋਲ ਜ਼ਿਆਦਾ ਏਰੀਆ ਹੈ, ਜੇ ਪਾਊਡਰ ਬਣਾਉਣ ਦੇ ਦੋ ਤਿੰਨ ਵਿਧੀਆਂ ਹੈ। ਇੱਕ ਤਾਂ ਪਾਊਡਰ ਤੁਸੀਂ ਜਿਹੜਾ ਬਹੁਤ ਮਹਿੰਗਾ ਆਪਾਂ ਨੂੰ ਮਿਲਦਾ, ਹਜ਼ਾਰ ਰੁਪਏ ਕਿਲੋ ਵੀ ਉਹਦੀ ਵੀ ਕੀਮਤ ਨਹੀਂ ਘੱਟ, ਉਹ ਮਿਲਦਾ ਨਹੀਂ ਕਹਿੰਦਾ ਵੱਲੋਂ।
ਹੂੰ।
ਤੇ ਉਹਨੂੰ ਧੋ ਧਾ ਕੇ ਵਧੀਆ, ਜਿਹੜੀਆਂ ਸਾਡੀਆਂ ਘਰ ਦੀਆਂ ਸਵਾਣੀਆਂ ਭੈਣਾਂ, ਉਹਨੂੰ ਉਹ ਬਰੀਕ ਬਰੀਕ ਕੱਟ ਲੈਣ ਉਸ ਤਰ੍ਹਾਂ ਹੀ, ਉਸ ਕੋ ਉਹਨੂੰ ਉਹਨੂੰ ਉਬਾਲਣ ਦੀ ਲੋੜ ਨਹੀਂ, ਉਹ ਵੀ ਪਾਊਡਰ ਵਧੀਆ ਬਣ ਜਾਂਦਾ।
ਹੂੰ।
ਜਾਂ ਜਿਹੜੇ ਸਿਆਣੇ ਸਾਡੇ ਕੋਲ ਟੀਚਰ ਲੈ ਆਉਂਦੇ ਬੰਦੇ ਸਾਡੇ ਆਸੇ ਪਾਸੇ ਵਧੀਆ ਤੁਹਾਨੂੰ ਵੀਡੀਓ ਪਾ ਦਿੰਦੇ, ਤੁਹਾਨੂੰ ਪਾਉਂਦੇ ਨੇ ਬਣਾ ਕੇ, ਉਹ ਇਹਨੂੰ ਕੱਦੂਕਸ ਕਰਕੇ ਸੁਕਾਉਂਦੇ ਆ।
ਹੂੰ।
ਉਹ ਗੰਢੀਆਂ ਐਂ ਕਰਕੇ ਦੋ ਤਿੰਨ ਲੇਡੀ ਲਾ ਦਿੰਦੇ ਉਹਨੂੰ ਕੱਦੂਕਸ ਕਰਕੇ, ਪਰ ਉਹਦਾ ਜਿਹੜਾ ਪਾਊਡਰ ਹੈ ਉਹ ਬੜਾ ਕੀਮਤੀ ਹੈ, ਉਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਸੇ ਵੀ ਕੀਮਤ 'ਤੇ ਨਹੀਂ ਮਿਲ ਸਕਦਾ।
ਜੀ।
ਦੂਸਰੀ ਗੱਲ ਆ ਵੀ ਇਹਨੂੰ ਉਬਾਲਣਾ ਕਿਉਂ ਹੈ?
ਹੂੰ।
ਉਬਾਲਣਾ ਇਹਨੂੰ ਆਇਆ ਵੀ ਇਹਦੀ ਜਰਮੀਨੇਸ਼ਨ ਖਤਮ ਕਰਨੀ ਹੁੰਦੀ ਹੈ। ਅਸੀਂ ਤਾਂ ਜਿਹੜੇ ਛੋਟੇ ਕਿਸਾਨ ਆ, ਜਿਹਨੇ ਕੋਲ ਕੁਆਂਟਲ ਦੋ ਕੁਆਂਟਲ, ਅਸੀਂ ਕਹਿੰਦੇ ਯਾਰ ਕੜਾਹਾ ਲਿਆ ਛੋਟਾ ਜਿਹਾ ਉੱਥੋਂ ਕੋਈ, ਤੇ ਇਹ ਥੱਲੇ ਨਾ ਲੱਗੇ ਕੜਾਹੇ ਦੇ, ਉਹਦੇ ਟੋਕਰਾ ਭਰ ਕੇ ਟੋਕਰੇ ਨੂੰ ਅਸੀਂ ਕੋਈ ਤਾਰ ਬੰਨ੍ਹ ਦਿੰਦੇ ਐਂ ਕਰਕੇ, ਇੱਧਰੋਂ ਟੰਬਾ ਪਾ ਕੇ ਜਿਵੇਂ ਆਪਾਂ ਐਂ ਕਰਕੇ ਟੋਕਰਾ ਚੱਕ ਕੇ ਅਤੇ ਕੜਾਹੀ ਉਬਲਦੇ ਪਾਣੀ 'ਚ ਆਪਾਂ ਪਾ ਦਿੰਦੇ ਹਾਂ।
ਹੂੰ। ਹੂੰ।
ਜਦੋਂ ਪਾਣੀ ਉਹਨੂੰ ਉਬਲੀ ਜਾਂਦਾ ਤਾਂ ਉਹਨੂੰ ਪੰਜ ਮਿੰਟ ਹੀ ਰੱਖਣਾ ਆਪਾਂ ਵਿੱਚ, ਪੰਜ ਸੱਤ ਮਿੰਟ ਰੱਖ ਲਓ, ਚਲੋ ਅੱਠ ਮਿੰਟ ਹੋ ਜਾਣ, ਬਾਹਲਾ ਚਿਰ ਨਾ ਵੀ ਐਵੇਂ ਰੱਖ ਕੇ ਭੁੱਲ ਜਾਈਏ ਆਪਾਂ।
ਹੂੰ। ਹੂੰ।
ਉਹ ਤੋਂ ਮੁੜ ਫਿਰ ਟੰਬਾ ਜਿਹਾ ਪਾ ਕੇ ਤੇ ਉਹਨੂੰ ਮੂਧਾ ਮਾਰਦੇ, ਫਿਰ ਕੱਚੀ ਹਲਦੀ ਪਾ ਕੇ, ਕਿਉਂਕਿ ਪਾਣੀ ਆਪਾਂ ਨੂੰ ਵਾਰ-ਵਾਰ ਉਹੀ ਕੰਮ ਦੇਈ ਜਾਂਦਾ।
ਜੀ।
ਅਤੇ ਉਹਦੇ 'ਚ ਰੱਖੀ ਜਾਓ, ਉਹ ਸੌਖਾ ਤਰੀਕਾ ਹੈਗਾ। ਜੇ ਪਿੰਡ 'ਚ ਕੋਈ ਹੈਗੇ ਪੰਜ ਸੱਤ ਘਰ, ਉਹ ਇੱਕ ਥੱਲੇ ਕੜਾਹੀ ਥੱਲੇ ਅੱਗ ਬਾਲ ਕੇ ਛੋਟਾ ਜਿਹਾ ਅਤੇ ਉਹਨੂੰ ਉਹਨੂੰ ਉਬਾਲ ਸਕਦੇ ਆ। ਉਬਾਲ ਤੋਂ
ਜਿਵੇਂ ਆਪਾਂ ਇਹ ਉਬਾਲ ਲਈ, ਉਸ ਤੋਂ ਬਾਅਦ ਇਹਨੂੰ ਸੁਕਾਉਣਾ ਹੈਗਾ, ਧੁੱਪੇ ਸੁਕਾਇਆ ਜਾਊ?
ਹਾਂ, ਧੁੱਪੇ ਸੁੱਕੂਗੀ, ਛਾਵੇਂ ਨਹੀਂ ਸੁੱਕਦੀ।
ਅੱਛਾ।
ਕਈ ਬੰਦੇ ਨੂੰ ਛਾਵੇਂ ਸੁਕਾਈ ਜਾਂਦੇ ਆ, ਛਾਵੇਂ ਤੁਹਾਡੀ ਪੜਸੇਜ ਆ ਮਾਰ ਜਾਂਦੀ, ਖਰਾਬ ਹੋ ਜਾਂਦੀ ਹੈ।
ਹੂੰ।
ਧੁੱਪੇ ਇਕੱਲੀ ਇਕੱਲੀ ਗੰਢੀ ਤੁਸੀਂ ਭਲੀ ਨਾਲ ਨੇ ਗੰਢੀ ਪਾਤੀ, ਇਹਨੇ ਸੁੰਗੜਨ ਲੱਗ ਪੈਣਾ।
ਹੂੰ। ਹੂੰ।
ਜੇ ਤੁਹਾਡੀ ਗੰਢੀ ਦਾ ਇਹਨੇ ਵੀ ਜਿੰਨੀ ਆਹ ਗੰਢੀ ਮੋਟੀ ਹੈ, ਇਹਦਾ ਇਹਨੇ ਵੀਹ ਪੈਸੇ ਰਹਿਣਾ, ਕਹਿੰਦਾ ਬਹੁਤ ਛੋਟੀ ਬਰੀਕ ਰਹਿਣੀ, ਜਿਵੇਂ ਆਹ ਅੰਗੂਠੇ ਵਰਗੀ ਹੈ ਅਤੇ ਚੀਚੀ ਵਰਗੀ ਰਹਿ ਜੂਗੀ ਐਂ ਕਰਕੇ।
ਹੂੰ। ਹੂੰ। ਹੂੰ।
ਕਈ ਬੰਦੇ ਹਿਲਾਈ ਜਾਂਦੇ ਬਾਹਲੀ, ਉਹਨੂੰ ਖਰਾਬ ਹੋਰ ਕਰ ਲੈਂਦੇ ਆ। ਜਦੋਂ ਤੋਂ ਨਾਲ ਨਾਲ ਹੀ ਪਾ ਤੀਆਂ ਭਲਦੀਆਂ ਐਂ ਕਰਕੇ, ਤੇ ਉਹਦੀ ਵਿੱਥ ਆਪੇ ਬਣ ਜਾਣੀ, ਉਹਨੂੰ ਸੁੰਗੜੀ ਜਾਣਾ।
ਹਾਂਜੀ ਹਾਂ।
ਹਾਂ, ਉਹਦੇ 'ਚ ਕਹਿੰਦਾ ਮੁੜ ਸੁੰਗੜ ਕੇ ਤੇ ਉਹਨੇ ਆਪੇ ਦੂਰ ਹੋ ਜਾਂਦੀ ਕਹਿੰਦਾ।
ਉਸ ਤੋਂ ਬਾਅਦ ਇਹਨੂੰ ਪੀਸਣ ਦਾ ਜਿਹੜਾ ਤਰੀਕਾ ਗਾ, ਉਹ ਘਰੇ ਮੈਕਸੀ 'ਚ ਪੀਸੀ?
ਨਹੀਂ, ਜਿਹੜੇ ਪੂਰਬੀ ਲੋਕ ਆ ਵੇਖੋ ਆਪਣੇ ਆਉਂਦੇ ਆ, ਉਹ ਆਪਣੇ ਤੋਂ ਜ਼ਿਆਦਾ ਸਿਆਣੇ ਆ।
ਹੂੰ। ਹੂੰ।
ਕੋਈ ਭਈਆ ਜਿਹੜਾ ਹੈਗਾ ਯੂਪੀ ਦਾ, ਭਲਦੀ ਉਹ ਬਿਹਾਰ ਦਾ ਜਾਂ ਹੋਰ ਸਟੇਟਾਂ ਦੇ ਰਾਜਸਥਾਨ ਦੇ ਬੰਦੇ ਆ, ਉਹ ਸਾਬਤੇ ਮਸਾਲੇ ਲੈਂਦੇ ਆ।
ਜੀ।
ਅਤੇ ਜਿਹੜੇ ਮਸਾਲੇ ਜਿਹੜੇ ਹੈਗੇ ਆ ਇਹ ਗ੍ਰੈਂਡ ਹੁੰਦੇ ਆ, ਜਾਂ ਤਾਂ ਕੁੰਡੇ ਕੁੱਟੇ ਜਾਂਦੇ ਆ ਜਾਂ ਗ੍ਰੈਂਡ ਹੁੰਦੇ ਆ, ਇਹ ਚੱਕੀ 'ਚ ਨਹੀਂ ਪੀਸੇ ਜਾਂਦੇ।
ਹੂੰ।
ਸਾਡੇ ਕੀ ਨੱਬੇ ਪਰਸੈਂਟ ਜਿਹੜੀਆਂ ਸਾਡੀਆਂ ਛੋਟੀਆਂ ਦੁਕਾਨਾਂ ਵਾਲੇ ਕਰਿਆਨੇ ਵਾਲੇ ਆ, ਉਹ ਚੱਕੀ ਪੀਸ ਕੇ ਵੇਚੀ ਜਾਂਦੇ ਆ। ਚੱਕੀ ਪੀਸ ਕੇ ਜਦੋਂ ਤੁਹਾਡਾ ਪਾਊਡਰ ਗਰਮ ਹੋ ਗਿਆ ਤਾਂ ਇਹ ਨਿਊਟਰਨ, ਇਹਦੇ ਨਿਊਟਰਨ ਦੇ ਨਾਲ ਦੀ ਕੋਈ ਚੀਜ਼ ਰਹਿੰਦੀ ਨਹੀਂ।
ਹੂੰ।
ਜਿੰਨੇ ਵੀ ਫੂਡ ਸਾਇੰਸ ਟੈਕਨੋਲੋਜੀ ਹੈ ਪੀ ਏ ਯੂ ਦੇ ਵਿੱਚ ਜਾਂ ਪੂਸਾ ਦੇ ਵਿੱਚ ਹੈ ਜਾਂ ਕਿਤੇ ਵੀ ਪੰਜਾਬ ਦੇ ਵਿੱਚ ਹੈਗੀ ਹੈ ਇੰਡੀਆ ਲੈਵਲ 'ਤੇ, ਉਹ ਇਹਨੂੰ ਮਸਾਲੇ ਹਮੇਸ਼ਾ ਗ੍ਰੈਂਡ ਹੀ ਕੀਤੇ ਜਾਂਦੇ। ਗ੍ਰੈਂਡ ਥੋੜ੍ਹਾ ਮਹਿੰਗਾ ਪੈਂਦਾ।
ਹੂੰ।
ਉਹਨੂੰ ਪਹਿਲਾਂ ਉਹ ਇਹਨੂੰ ਬਣਾਊਗਾ ਮੱਕੀ ਦੇ ਫੁੱਲੇ ਜੇ, ਫਿਰ ਇਹ ਛੋਲਿਆਂ ਦੀ ਦਾਲ ਜੀ, ਅਤੇ ਫਿਰ ਇਹ ਮੂੰਗੀ ਦੀ ਦਾਲ ਜੀ ਬਣ ਕੇ ਚੌਥੀ ਵਾਰੀ ਇਹ ਪਾਊਡਰ ਬਣਦਾ।
ਹੂੰ। ਹੂੰ। ਜੀ।
ਹਾਂ ਹਾਂ, ਮਸਾਲੇ ਹਮੇਸ਼ਾ ਗ੍ਰੈਂਡ ਹੀ ਹੁੰਦੇ ਆ, ਪੀਸੇ ਨਹੀਂ ਜਾਂਦੇ ਅੱਜ ਕੱਲ੍ਹ।
ਉਸ ਤੋਂ ਬਾਅਦ ਇਹਦਾ ਪਾਊਡਰ ਬਣ ਜਾ।
ਇਹ ਜਿੰਨੇ ਆ ਪੂਰਬੀ ਆਉਣਗੇ ਝੋਨਾ ਲਾਉਣ ਹੁਣ ਆਪਣੇ ਮਹੀਨੇ ਅਗਲੇ ਮਹੀਨੇ, ਅਤੇ ਕਿਸੇ ਨੇ ਬੰਦੇ ਨੇ ਹਲਦੀ ਸਾਡੇ ਤਕਰੀਬਨ ਬਹੁਤ ਜ਼ਿਆਦਾ ਗਾਹਕ ਹੈ, ਉਹ ਜ਼ਿਆਦਾ ਘਰੇ ਗੰਢੀਆਂ ਲਿਆਉਣਗੇ, ਉਹ ਵੀ ਕੁੱਟ ਕੇ ਬਣਾਉਣਾ ਉਹਨਾਂ ਨੇ, ਉਹ ਪੀਸਿਆ ਨਹੀਂ ਜਾਂਦੇ ਮਸਾਲਾ ਕੋਈ ਵੀ, ਨਾ ਧਨੀਆ ਪੀਸਿਆ ਲੈਣ ਜਾਂ ਕੋਈ ਦੂਜਾ ਗਰਮ ਮਸਾਲਾ।
ਹੂੰ। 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 ਹੂੰ।
ਸਾਡੇ ਪਤਾ ਨਹੀਂ ਕੀ ਗੱਲ ਆ ਪੰਜਾਬ ਦੇ, ਹੁਣ ਸਾਡੇ ਅੱਗੇ ਪਹਿਲਾਂ ਇਹੀ ਕਰਦੇ ਸੀਗੇ, ਪਰ ਅਸੀਂ ਤਾਂ ਆਪ ਹੁਣ ਜਮਾਂ ਉਸ ਤਰ੍ਹਾਂ ਗ੍ਰੈਂਡ ਹੀ ਕਰਾਉਣੇ ਮਸਾਲੇ ਫਿਰ।
ਤੁਸੀਂ ਜਿਵੇਂ ਇਹਦਾ ਪਾਊਡਰ ਸੇਲ ਕਰਦੇ ਹੋ ਹਲਦੀ ਦਾ, ਉਹਦੀ ਪਾਊਡਰ ਦੀ ਕਿਲੋ ਦੀ ਕੀਮਤ ਕਿੰਨੀ ਕੁ ਆ ਜਿਵੇਂ ਨਵੇਂ?
ਅਸੀਂ ਚੰਗਾ ਜਿਹੜਾ ਪਾਊਡਰ ਵਧੀਆ ਕੁਆਲਿਟੀ ਬਣਾਉਣੇ, ਗ੍ਰੇਡਿੰਗ ਅਸੀਂ ਪਿਓ ਪੁੱਤ ਹੀ ਕਰਦੇ ਹਾਂ, ਸਾਡੀਆਂ ਮੇਰੇ ਘਰੋਂ ਵੀ ਹੈ, ਸਾਡੀ ਮੇਰੀ ਬੇਟੀ ਹੈ।
ਹੂੰ।
ਅਸੀਂ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ।
ਜੀ।
ਜਦੋਂ ਅਸੀਂ ਕਿਤੇ ਲੇਬਰ 'ਤੇ ਵਿਸ਼ਵਾਸ ਕਰ ਲਿਆ, ਇਹਦਾ ਜੇ ਹੁਣ ਜਿਹੜਾ ਕੋਈ ਪੁਰਾਣਾ ਬੀਜ ਆ ਜਾਂਦਾ ਆਪਣਾ ਕੀੜੀ, ਉਹਦੇ ਵਿੱਚ ਵੀ ਆਪਾਂ ਵਿੱਚੇ ਰਲ ਜਾਂਦਾ।
ਹੂੰ। ਹੂੰ।
ਉਹ ਤੁਹਾਡੇ ਕੋਈ ਕਿੱਲੋ ਅੱਧਾ ਕਿੱਲੋ ਕੁਆਂਟਲ ਮੋਰ ਪਾਊਡਰ ਪੈ ਗਿਆ, ਜਿਹੜਾ ਪੁਰਾਣਾ ਬੀਜ ਨਿਕਲ ਆਉਂਦਾ ਕੀੜੀ ਹੈ, ਅਤੇ ਪਰ ਉਹ ਤੁਹਾਡੀ ਕੁਆਲਿਟੀ ਇੱਕ ਬੈਚ ਹੀ ਖਰਾਬ ਹੋ ਜਾਣੀ, ਲਾਂਭਾ ਆਊਗਾ।
ਜੀ ਜੀ। ਹੂੰ।
ਇਹਨੂੰ ਗ੍ਰੇਡਿੰਗ ਆਪ ਵਧੀਆ ਜਾਂ ਟ੍ਰੇਨ ਕਰੋ ਲੇਬਰ, ਸਾਡੇ ਇੱਕ ਦੋ ਬੰਦੇ ਟ੍ਰੇਨ ਵੀ ਕੀਤੇ ਆ, ਅਤੇ ਉਹਨੂੰ ਜਿੰਨੀ ਤੁਸੀਂ ਇਹਦੀ ਗ੍ਰੇਡਿੰਗ ਵਧੀਆ ਕਰੋਗੇ, ਕੋਈ ਫੂਸ ਹੈ, ਕੋਈ ਕਾਲੀ ਹੋ ਗਈ ਮਾੜੀ ਮੋਟੀ, ਜਿਹਨੂੰ ਵਾਲ ਵੱਧ ਲੱਗ ਗਿਆ ਕਿਤੇ ਥੱਲੇ ਲੱਗ ਗਿਆ, ਜੇ ਉਹ ਕੱਢ ਦੋਗੇ ਤੁਹਾਡਾ ਪਾਊਡਰ ਖਰਾਬ ਨਹੀਂ ਹੁੰਦਾ ਕਹਿੰਦਾ।
ਹੂੰ। ਹੂੰ। ਹੂੰ।
ਸਾਡੇ ਵੀ ਘਰੇਲੂ ਜਿਹੜੇ ਨੁਸਖੇ ਆ, ਉਹ ਹਲਦੀ ਨਾਲ ਸੰਬੰਧਿਤ ਹੈ ਕਾਫੀ। ਹਲਦੀ ਹਰ ਕਿਸਾਨ ਨੂੰ ਬੀਜਣੀ ਚਾਹੀਦੀ ਹੈ। ਪੰਜਾਬ ਬੜਾ ਢੁਕਵਾਂ ਇਹਦਾ ਵਧੀਆ ਇਹ ਜਲਵਾਯੂ ਆ ਇਹਦੇ ਹਲਦੀ ਦੇ ਲਈ। ਦੂਸਰੀ ਸਭ ਤੋਂ ਵੱਡੀ ਗੱਲ, ਹੁਣ ਆਮ ਬੰਦਾ ਕਹਿੰਦਾ ਯਾਰ ਸਾਡੇ ਜੰਗਲੀ ਸੂਰ ਆ ਗਏ, ਸਾਡੇ ਰੋਜ਼ ਆਉਂਦੇ ਆ, ਸਾਡੇ ਅਵਾਰਾ ਪਸ਼ੂ ਆਉਂਦੇ ਆ। ਇਹ ਹਲਦੀ ਨੂੰ ਕੋਈ ਅਵਾਰਾ ਪਸ਼ੂ, ਕੋਈ ਜੰਗਲੀ ਜਾਨਵਰ ਕੋਈ ਰੋਜ਼ ਇਹਨੂੰ ਖਾਂਦਾ ਹੀ ਨਹੀਂ।
ਹੂੰ ਅੱਛਾ, ਇਹਨੂੰ ਖਾਂਦੇ ਨਹੀਂ।
ਹਾਂ, ਜਿਹੜੀ ਜ਼ਮੀਨੀ ਕੀੜੇ ਆ ਉਹ ਵੀ ਵੇਖ ਕੇ ਇਹਨੂੰ ਭੱਜਦੇ ਆ, ਜਿਹਨੂੰ ਆਪਾਂ ਸਿਉਂਕ ਕਹਿੰਦੇ ਪੈ ਗਈ, ਉਹ ਵੀ ਵਾਹਣ 'ਚ ਰਹਿੰਦੀ ਨਹੀਂ ਕਹਿਣਾ ਮੰਨ ਲਓ।
ਹੂੰ
ਦੂਸਰੀ ਹਲਦੀ ਦੀ ਜਿਹੜੀ ਬਿਜਾਈ ਹੈ, ਉਹਦਾ ਜਿਹੜਾ ਢੁਕਵਾਂ ਸਮਾਂ ਹੈ ਉਹ ਅਪ੍ਰੈਲ ਦੇ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਬੀਜ ਸਕਦੇ ਆਪਾਂ, ਸਹੀ ਸਮਾਂ ਹੁੰਦਾ। ਜੇ ਬੰਦਾ ਕੋਈ ਪੰਜ ਸੱਤ ਦਿਨ ਲੇਟ ਵੀ ਹੋ ਗਿਆ ਕੋਈ ਚੱਕਰ ਨਹੀਂ, ਫਿਰ ਵੀ ਹੋ ਜਾਂਦੀ ਹੈ।
ਹੂੰ
ਕਈ ਕਿਸਾਨ ਵੀਰਾਂ ਨੇ ਮਾਰਚ ਦੇ ਮਹੀਨੇ ਹਲਦੀ ਦੀ ਕਾਸ਼ਤ ਕਰਤੀ ਤੇ ਉਹ ਕਹਿੰਦੇ ਉੱਗੀ ਨਹੀਂ ਬਾਈ। ਇਹਨੇ ਤੁਹਾਡਾ ਮਈ ਦੇ ਪਹਿਲੇ ਹਫ਼ਤੇ ਦਿਸਣ ਲੱਗਣਾ, ਭਾਵੇਂ ਇਹਨੂੰ ਫਰਵਰੀ ਬੀਜ ਦਿਓ, ਭਾਵੇਂ ਇਹਨੂੰ ਮਾਰਚ ਬੀਜ ਦਿਓ, ਭਾਵੇਂ ਇਹਨੂੰ ਅਪ੍ਰੈਲ ਬੀਜ ਦਿਓ, ਇਹਨੇ ਤੁਹਾਡਾ ਪੰਦਰਾਂ ਮਈ ਦੇ ਆਸੇ-ਪਾਸੇ ਜਦੋਂ ਲੋ ਵਗਣ ਲੱਗ ਪਈ, ਇਹਨੇ ਉਦੋਂ ਬਾਹਰ ਨਿਕਲਣਾ। ਬੀਜੀ ਤੁਹਾਡੀ ਭਾਵੇਂ ਕਦੋਂ ਵੀ ਹੈ।
ਹੂੰ ਜੇ ਕਿਸੇ ਕਿਸਾਨ ਭਰਾ ਨੇ ਇਹਨਾਂ ਨੂੰ ਮਿਲਣਾ, ਉਹਦੇ ਵਾਸਤੇ ਤੁਸੀਂ ਆਪਦਾ ਐਡਰੈਸ ਜ਼ਰੂਰ ਦੱਸੋ। ਕਈ ਵਾਰੀ ਇਹ ਵੀਡੀਓ ਦੇਖਦੇ ਆ, ਉਹਨਾਂ ਦਾ ਇਹੀ ਲਾਂਭਾ ਹੁੰਦਾ ਵਿੱਚੋਂ ਤੁਸੀਂ ਉਹਨਾਂ ਦਾ ਫੋਨ ਨੰਬਰ ਨਹੀਂ ਦਿੰਦੇ। ਜੇ ਤੁਸੀਂ ਫੋਨ ਨੰਬਰ ਦੇ ਸਕਦੇ ਹੋ ਆਪਦਾ ਤਾਂ ਫੋਨ ਨੰਬਰ ਵੀ ਦੱਸ ਸਕਦੇ ਹੋ। ਕਈ ਵਾਰੀ ਫੋਨ ਜ਼ਿਆਦਾ ਆਉਂਦੇ, ਸੁਣਿਆ ਨਹੀਂ ਜਾਂਦਾ।
ਨਹੀਂ ਨਹੀਂ, ਫੋਨ ਸੁਣਦਾ ਹੁੰਦਾ ਮੈਂ ਤਕਰੀਬਨ ਸਾਰੇ ਹੀ ਫੋਨ ਸੁਣਦਾ ਹੁੰਦਾ, ਕਈ ਵਾਰੀ ਨਾ ਥੋੜ੍ਹਾ ਬਹੁਤਾ ਘੰਟਾ ਦੋ ਘੰਟੇ ਜਾਂ ਇੱਕ ਦਿਨ ਅੱਗੇ ਪਿੱਛੇ ਹੋ ਜਾਈਦਾ।
ਜੀ।
ਮੇਰਾ ਜਿਹੜਾ ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਉਣਾਹਠ ਪਚਾਨਵੇਂ ਦੋ ਸੌ ਇੱਕੀ।
ਹੂੰ ਹੂੰ
ਅਤੇ ਸਾਡਾ ਜਿਹੜਾ ਖੇਤ ਹੈ, ਫਾਰਮ ਹੈ, ਉਹ ਜੈਤੋ ਰੋਡ ਦੇ ਉੱਪਰ ਹੈ, ਨੇੜੇ Jasbir scan centre, Jaito road, Kotkapura, Udiਕ ਮਲਟੀ ਫਾਰਮ ਦੇ ਨਾਂ 'ਤੇ ਉੱਥੇ ਬੋਰਡ ਲੱਗਿਆ ਆਪਣਾ।
ਹੂੰ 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 ਹੂੰ
ਉੱਥੇ ਕਿਸਾਨ ਪਰੀ ਵੀਰ ਮਿਲ ਸਕਦੇ। ਅਸੀਂ ਚੌਵੀ ਘੰਟੇ ਹਰ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕਿਸੇ ਨੂੰ ਨਹੀਂ ਕਹਿੰਦੇ ਸਾਡੇ ਕੋਲ ਬੀਜ ਹੈ ਨਹੀਂ।
ਹੂੰ
ਅਸੀਂ ਕਹਿੰਦੇ ਭਾਈ ਬੀਜ ਲਓ, ਇਹ ਸਾਡੇ ਅਸੀਂ ਤਾਂ ਇੱਕ ਪਿੰਡ 'ਚ ਨਹੀਂ ਪੂਰੀ ਹਲਦੀ ਕਰ ਸਕਦੇ।
ਜੀ ਜੀ। ਕਿਸਾਨ ਭਰਾਵੋ, ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ, ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।